ਅੱਜ ਦਾ ਇਹ ਸ਼ਹੀਦੀ ਦਿਹਾੜਾ ਕਿਸੇ ਆਮ ਇਨਸਾਨ ਦੀ ਬਰਸੀ ਨਹੀਂ। ਇਹ ਸ਼ਹੀਦੀ ਦਿਹਾੜਾ ਉਸ ਪੰਥਕ ਸ਼ਖਸੀਅਤ ਦਾ ਹੈ ਜਿਨੇ ਸਿੱਖ ਸੰਘਰਸ਼ ਦੇ ਵਿੱਚ ਅਹਿਮ ਭੂਮਿਕਾ ਨਿਭਾ ਕੇ ਸਿੱਖ ਕੌਮ ਦਾ ਸੁਨਹਿਰੀ ਇਤਿਹਾਸ ਦਰਜ ਕਰਾਇਆ। ਗੁਰੂ ਨਾਨਕ ਪਾਤਸ਼ਾਹ ਨੇ ਜਿਸ ਸੰਘਰਸ਼ ਦਾ, ਜਿਸ ਇਨਕਲਾਬ ਦਾ ਆਰੰਭ "ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੇ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੇ ਕਾਣ ਨਾ ਕੀਜੈ" ਦਾ ਪ੍ਰਣ ਲੈ ਕੇ ਸਿੱਖਾਂ ਦੇ ਕੋਲੋਂ ਸ਼ੁਰੂ ਕੀਤਾ ਸੀ ਤੇ ਬਾਬਰ ਵਰਗਿਆਂ ਨੂੰ ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ ਦੇ ਅੱਗੇ ਛਾਤੀ ਤਾਣ ਕੇ ਵੰਗਾਰਿਆ ਸੀ, ਲਲਕਾਰਿਆ ਸੀ। ਇੱਕ ਪਾਸੇ ਜ਼ਾਲਮ ਹਕੂਮਤਾਂ ਕੌਮ ਨੂੰ ਵੰਗਾਰਦੀਆਂ ਹਨ ਤੇ ਕੌਮ ਦੇ ਜਰਨੈਲ ਉਸ ਜ਼ਾਲਮ ਹਕੂਮਤ ਨੂੰ ਲੋਹੇ ਦੇ ਚਣੇ ਚਬਾਉਣ ਲਈ ਲਲਕਾਰਦੇ ਹਨ। ਸੰਤ ਜਰਨੈਲ ਸਿੰਘ ਨੇ ਕੌਮ ਨੂੰ ਲਲਕਾਰਿਆ, ਹਿੰਦ ਸਟੇਟ ਨੇ ਕੌਮ ਨੂੰ ਵੰਗਾਰਿਆ ਸੀ ਤੇ ਉਹਨਾਂ ਨੇ ਲੋਹੇ ਦੇ ਚਣੇ ਚਬਾ ਕੇ ਜੂਨ 1984 ਨੂੰ ਅਸਾਮੀ ਜੰਗ ਲੜਦਿਆਂ ਹਿੰਦ ਸਟੇਟ ਦੇ ਟੈਂਕਾਂ ਤੇ ਤੋਪਾਂ ਦੇ ਵੀ ਮੂੰਹ ਮੋੜ ਦਿੱਤੇ। ਫਿਰ ਦਾਅਵਾ ਕੀਤਾ ਇੱਥੋਂ ਦੀ ਪ੍ਰਾਈਮ ਮਿਨਿਸਟਰ ਨੇ, ਇੱਥੋਂ ਦੀ ਫੌਜ ਦੇ ਮੁਖੀ ਜਨਰਲ ਨੇ, ਵੈਦਿਆ ਨੇ, ਇੱਕ ਨੇ ਕਿਹਾ ਕਿ ਦਰਬਾਰ ਸਾਹਿਬ ਦੀ, ਉਹ ਸਵਰਨ ਮੰਦਰ ਕਹਿੰਦੇ ਆ, ਸਵਰਨ ਮੰਦਰ ਦੀ ਪਵਿੱਤਰਤਾ ਕਾਇਮ ਕਰ ਦਿੱਤੀ ਅੱਤਵਾਦ ਦਾ ਖਾਤਮਾ ਕਰਕੇ। ਦੂਜੇ ਨੇ ਕਿਹਾ ਅਸੀਂ ਅੱਤਵਾਦ ਦੀ ਰੀੜ੍ਹ ਦੀ ਹੱਡੀ ਤੋੜ ਦਿੱਤੀ, ਹੁਣ ਕੋਈ ਸਿਰ ਨਹੀਂ ਚੁੱਕ ਸਕਦਾ। ਪਰ ਸ਼ਹੀਦਾਂ ਦਾ ਪਵਿੱਤਰ ਲਹੂ ਡੁੱਲ੍ਹਾ ਸੀ। ਜਨਰਲ ਸ਼ਬੇਗ ਸਿੰਘ ਦੀ ਕਮਾਂਡ ਹੇਠ, ਸੰਤ ਜਰਨੈਲ ਸਿੰਘ ਦੀ ਅਗਵਾਈ ਹੇਠ, ਭਾਈ ਅਮਰੀਕ ਸਿੰਘ ਦੇ ਸਹਿਯੋਗ ਦੇ ਨਾਲ ਜੋ ਟੱਕਰ ਲਈ ਸੀ, ਉਸ ਹਿੰਦ ਸਟੇਟ ਦੇ ਨਾਲ ਉਸ ਟੱਕਰ ਨੂੰ, ਉਸ ਜੰਗ ਨੂੰ ਜਾਰੀ ਰੱਖਿਆ ਤੇ ਉਹ ਜੰਗ ਜਾਰੀ ਰੱਖਣ ਦੇ ਵਿੱਚ ਇਹ ਕੌਮ ਦਾ ਸਿਰਲੱਥ ਯੋਧਾ ਜਰਨੈਲ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਜਿਹਦੇ ਨਾਂ ਦੇ ਉੱਤੇ ਇੱਕ ਹੋਰ ਵੀ ਇੱਥੇ ਲਾਗੇ ਹੀ ਬੁੱਧ ਸਿੰਘ ਵਾਲਾ, ਅਸੀਂ ਭੁਲੇਖੇ ਨਾਲ ਨੈਵੀਗੇਸ਼ਨ ਲਾਈ, ਉੱਥੇ ਪਹੁੰਚ ਗਏ ਤੇ ਉੱਥੇ ਇੱਕ ਉਹ ਸਿੱਖ ਵੀ ਨਹੀਂ ਸਨ ਵਿਚਾਰੇ, ਮੋਨੇ ਘੋਨੇ। ਉਹਨਾਂ ਨੂੰ ਜਦੋਂ ਪੁੱਛਿਆ, ਉਹ ਆਂਦੇ ਉਹ ਗੁਰਜੰਟ ਸਿੰਘ, ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਉਹਦਾ ਪਿੰਡ ਉਧਰ ਆ। ਕੱਲਾ ਪਿੰਡ ਹੀ ਨਹੀਂ, ਇਹ ਨਗਰ ਹੀ ਨਹੀਂ, ਪੂਰਾ ਇਲਾਕਾ, ਪੂਰਾ ਪੰਜਾਬ ਔਰ ਪੂਰਾ ਸਿੱਖ ਜਗਤ ਭਾਈ ਗੁਰਜੰਟ ਸਿੰਘ ਦੀ ਸੰਘਰਸ਼ ਵਿੱਚ ਨਿਭਾਈ ਗਈ ਭੂਮਿਕਾ ਨੂੰ ਯਾਦ ਹੀ ਨਹੀਂ ਕਰਦਾ, ਉਸ ਤੋਂ ਜਾਣੂ ਹੈ।
ਬੋਲੇ ਸੋ ਨਿਹਾਲ।
ਖਾਲਸਾ ਜੀ, ਕਈ ਕਹਿ ਦਿੰਦੇ ਹਨ ਕਿ ਸੰਘਰਸ਼ ਖਤਮ ਹੋ ਗਿਆ, ਹੁਣ ਨਹੀਂ ਉੱਠ ਸਕਦਾ। ਕਈ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਹਨ, ਨਵੇਂ ਨਵੇਂ ਪੈਂਤੜਿਆਂ ਦੇ ਨਾਲ ਕੌਮ ਸੰਘਰਸ਼ ਜਾਰੀ ਰੱਖਦੀ ਹੈ। ਗਾਜੀ ਸਾਹਿਬ ਨੇ ਦੱਸਿਆ ਸੀ ਕਿ ਵਰਤਮਾਨ ਸਮੇਂ ਦੇ ਵਿੱਚ ਇਸ ਖਿੱਤੇ ਦੀ ਰਾਜਨੀਤੀ ਕਿੱਧਰ ਨੂੰ ਜਾ ਰਹੀ ਹੈ, ਇਹ ਤੰਦੂਰ ਤਪਣਾ ਹੈ ਤੇ ਉਹ ਤੰਦੂਰ ਦੇ ਵਿੱਚ ਅਸੀਂ ਵੀ ਆਪਣਾ ਫੁਲਕਾ ਲਾਉਣਾ। ਤੇ ਉਹ ਫੁਲਕਾ ਕੀ ਹੈ? ਖਾਲਸਾ ਰਾਜ, ਪੂਰਨ ਪ੍ਰਭੁਸਤਾ ਸੰਪੰਨ ਖਾਲਿਸਤਾਨ, ਜਿਹਦਾ ਵਰ ਦਸਮ ਪਾਤਸ਼ਾਹ ਨੇ ਬਖਸ਼ਿਆ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ ਦਾ ਵਰ ਦੇ ਕੇ। ਕੀ ਗੁਰੂ ਦਾ ਵਰ ਖਾਲੀ ਹੋ ਸਕਦਾ? ਸੱਖਣਾ ਜਾ ਸਕਦਾ? ਬਿਲਕੁਲ ਨਹੀਂ। ਇਹ ਭਵਿੱਖਤ ਵਾਕ ਹੈ, ਇਹ ਪੂਰਾ ਹੋਣਾ। ਤੇ ਜਿਹੜਾ ਸਿੱਖ ਹੈ ਉਹ ਦੋਵੇਂ ਵਕਤ ਦੀ ਅਰਦਾਸ ਦੇ ਵਿੱਚ ਇਹ ਦੋਹਰਾ ਪੜ੍ਹਦਾ। ਤੇ ਜੇ ਇਹ ਦੋਹਰਾ ਪੜ੍ਹ ਕੇ ਵੀ ਸਾਨੂੰ ਗੁਰੂ ਤੇ ਭਰੋਸਾ ਨਹੀਂ, ਗੁਰੂ ਤੇ ਵਰ ਤੇ ਵਿਸ਼ਵਾਸ ਨਹੀਂ, ਤਾਂ ਫਿਰ ਅਸੀਂ ਗੁਰੂ ਤੋਂ ਟੁੱਟੇ ਆਂ, ਬੇਮੁਖ ਆਂ। ਸਾਨੂੰ ਗੁਰੂ ਦੇ, ਗੁਰੂ ਮਹਾਰਾਜ ਦੇ, ਦਸ਼ਮੇਸ਼ ਪਿਤਾ ਦੇ, ਗੁਰੂ ਗ੍ਰੰਥ ਸਾਹਿਬ ਦੇ ਉਪਦੇਸ਼ਾਂ ਦੇ ਉੱਤੇ ਚੱਲਣਾ ਚਾਹੀਦਾ।
ਗੁਰਬਾਣੀ ਦੇ ਵਿੱਚ ਹਲੀਮੀ ਰਾਜ ਕਿਹਾ ਗਿਆ, ਭਗਤ ਬਾਣੀ ਦੇ ਵਿੱਚ ਬੇਗਮਪੁਰਾ ਕਿਹਾ ਗਿਆ, ਤੇ ਸਮੇਂ-ਸਮੇਂ ਇਹਦੇ ਨਾਂ ਕਦੇ ਖਾਲਸਾ ਰਾਜ, ਕਿਤੇ ਖਾਲਿਸਤਾਨ, ਉਹ ਬਦਲ ਬਦਲ ਕੇ ਸਾਹਮਣੇ ਆਉਂਦੇ ਰਹੇ। ਸਾਡੇ ਨਾਲ ਹਮੇਸ਼ਾ ਗਦਾਰਾਂ ਨੇ ਗਦਾਰੀ ਕੀਤੀ ਤੇ ਉਹ ਗਦਾਰੀ ਦੇ ਕਾਰਨ, ਇੱਕ ਕਾਰਨ ਗਦਾਰਾਂ ਦਾ ਤੇ ਦੂਜਾ ਕਾਰਨ ਸਾਡੇ ਅਵੇਸਲੇਪਣ ਦਾ। ਗੁਰੂ ਮਹਾਰਾਜ ਨੇ ਇਹ ਵੀ ਬਚਨ ਕੀਤਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਗ ਦਿਉ ਮੈਂ ਸਾਰਾ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਇਹ ਹੁਣ ਅਸੀਂ ਵੇਖਣਾ ਹੈ ਕਿ ਅਸੀਂ ਵਿਪਰਾਂ ਵਾਲੀਆਂ ਰੀਤਾਂ ਦੇ ਵਿੱਚ ਫਸ ਕੇ ਖੁਆਰੀ ਹੰਢਾਉਣੀ ਹੈ ਜਾਂ ਗੁਰੂ ਮਹਾਰਾਜ ਦੇ ਉਪਦੇਸ਼ਾਂ ਦੇ ਉੱਤੇ ਚੱਲ ਕੇ ਰਾਜ ਭਾਗ ਪ੍ਰਾਪਤ ਕਰਕੇ ਪੂਰੀ ਦੁਨੀਆ ਨੂੰ ਨਮੂਨੇ ਦਾ ਰਾਜ ਦੇਣਾ ਹੈ। ਪੂਰੀ ਦੁਨੀਆ ਕਹੇ ਰਾਜ ਇਹੋ ਜਿਹਾ ਨਹੀਂ, ਇਹੋ ਜਿਹਾ ਚਾਹੀਦਾ।
ਖਾਲਿਸਤਾਨ।
BBC ਨੇ ਇੱਕ ਸਰਵੇ ਕਰਾਇਆ ਪਿੱਛੇ ਜੇ, ਤੇ ਉਹਦੇ ਵਿੱਚ ਪਿਛਲੇ ਕਈ ਸਦੀਆਂ ਦੇ ਵਿੱਚ ਜਿਹੜਾ ਸਭ ਤੋਂ ਵਧੀਆ ਰਾਜ ਸੀ, ਉਹਦਾ ਦਰਜਾ ਕਿਹਨੂੰ ਮਿਲਿਆ? ਖਾਲਸਾ ਰਾਜ ਨੂੰ, ਜਿਹੜਾ ਕਿਤੇ ਕਿਸੇ ਵੇਲੇ ਇੱਕ ਪਾਸੇ ਦਰੇ ਖੈਬਰ ਤੱਕ, ਲੇਹ ਲਦਾਖ ਤੱਕ ਤੇ ਇੱਧਰ ਦਿੱਲੀ ਤੱਕ ਸਾਡੀਆਂ ਸਰਹੱਦਾਂ ਹੁੰਦੀਆਂ ਸਨ। ਖਾਲਸਾ ਜੀ, ਦ੍ਰਿੜ ਇਰਾਦਾ ਧਾਰੀਏ, ਜਿੱਤ ਦਾ ਨਿਸ਼ਚਾ ਧਾਰੀਏ। ਬਚਨ ਹੈ, ਨਿਸ਼ਚੈ ਕਰ ਆਪਣੀ ਜੀਤ ਕਰੋ। ਜੇ ਨਿਸ਼ਚਾ ਧਾਰਾਂਗੇ ਜਿੱਤ ਹੋਵੇਗੀ, ਜੇ ਨਿਸ਼ਚਾ ਧਾਰਿਆ ਹੀ ਨਾ ਤੇ ਫਿਰ ਤੇ ਤਾਨੇ ਮਿਹਣੇ ਵੱਜਣੇ ਹੀ ਆ। ਖਾਲਸਾ ਦਸ਼ਮੇਸ਼ ਪਿਤਾ ਦਾ ਪ੍ਰਗਟ ਕੀਤਾ ਤੇਗ ਦੀ ਧਾਰ ਉੱਤੇ, ਉਹ ਐਸ ਵਰਤਮਾਨ ਡੈਮੋਕ੍ਰੇਸੀ ਦੀ ਇਲੈਕਸ਼ਨ ਸਿਸਟਮ ਦੇ ਨਾਲ ਪੈਦਾ ਨਹੀਂ ਕੀਤਾ, ਪ੍ਰਗਟ ਨਹੀਂ ਸੀ ਕੀਤਾ। ਤੇਗ ਦੀ ਧਾਰ ਤੇ ਪਰਖਿਆ, ਸੇਵਾ ਦੀ ਭਾਵਨਾ ਵੇਖੀ, ਕੁਰਬਾਨੀ ਦਾ ਜਜ਼ਬਾ ਬਖਸ਼ ਵੇਖਿਆ, ਤੇ ਜਿਹੜੇ ਨਿੱਤਰੇ ਉਹਨਾਂ ਨੂੰ ਕੀ ਦਰਜਾ ਦੇ ਦਿੱਤਾ? ਖਾਲਸਾ। ਗੁਰੂ ਤੇ ਸਿੱਖ, ਫਿਰ ਗੁਰੂ ਤੇ ਖਾਲਸਾ, ਤੇ ਗੁਰਿਆਈ ਕਿਹਨੂੰ ਬਖਸ਼ੀ? ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ। ਨਾ ਕੱਲੇ ਗ੍ਰੰਥ ਨੂੰ ਤੇ ਨਾ ਕੱਲੇ ਪੰਥ ਨੂੰ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਕਿਨ ਰਹਿਣਾ? ਖਾਲਸੇ ਨੇ, ਗੁਰੂ ਪੰਥ ਨੇ। ਤੇ ਪਹਿਰੇਦਾਰੀ ਕਿਨ ਕਰਨੀ ਆ? ਗੁਰੂ ਖਾਲਸੇ ਨੇ। ਤੇ ਉਹ ਖਾਲਸਾ ਕੀ ਆ? ਖਾਲਸਾ ਅਕਾਲ ਪੁਰਖ ਕੀ ਫੌਜ। ਤੇ ਅਕਾਲ ਪੁਰਖ ਦੀ ਫੌਜ ਦਾ ਫਰਜ਼ ਕੀ ਆ? ਪੰਥ ਦੀ ਅਣਖ ਤੇ ਗੈਰਤ, ਜ਼ੁਲਮ ਦਾ ਨਾਸ, ਮਜ਼ਲੂਮ ਦੀ ਰਾਖੀ ਤੇ ਸਰਬੱਤ ਦਾ ਭਲਾ, ਇਹ ਸਿਧਾਂਤ ਤੇ ਪਹਿਰੇਦਾਰ ਬਣੀਏ। ਅੱਜ ਸਾਡੀਆਂ ਸੰਸਥਾਵਾਂ ਦੇ ਉੱਤੇ ਗੈਰਾਂ ਦਾ ਕਬਜ਼ਾ ਹੋ ਚੁੱਕਾ, ਗਦਾਰਾਂ ਦਾ ਕਬਜ਼ਾ ਹੋ ਚੁੱਕਾ। ਉਹ ਅਕਾਲ ਤਖਤ ਜਿੱਥੋਂ ਕਦੇ ਸਰਬੱਤ ਖਾਲਸੇ ਦੇ ਗੁਰਮਤੇ ਸੋਧੇ ਜਾਂਦੇ ਸਨ ਤੇ ਹੁਕਮਨਾਮੇ ਜਾਰੀ ਹੁੰਦੇ ਸਨ ਤੇ ਹਰ ਸਿੱਖ ਉਸ ਹੁਕਮਨਾਮੇ ਦੇ ਵਿੱਚ ਸਿਰ ਧੜ ਦੀ ਬਾਜੀ ਲਾਉਣ ਨੂੰ ਤਿਆਰ ਹੋ ਨਹੀਂ ਹੁੰਦਾ, ਲਾ ਦਿੰਦਾ ਸੀ। ਤੇ ਅੱਜ ਕੀ ਹੋਇਆ, ਉਹ ਸਭ ਕੁਝ ਵੇਖ ਰਹੇ ਹਾਂ। ਇਹ ਜਿਹੜੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਅਕਾਲ ਤਖਤ ਸਾਹਿਬ ਦੀ ਪ੍ਰਭੁਸਤਾ, ਉਹਨੂੰ ਮੁੜ ਕਾਇਮ ਕਰੀਏ। ਤੇ ਉਹ ਕਾਇਮ ਕਰਨ ਦਾ ਸਿਧਾਂਤ ਕੀ ਹੈ? ਪੰਜ ਸ਼ੀਲੀ ਸਿਧਾਂਤ। ਗੁਰੂ ਮਹਾਰਾਜ ਨੇ ਪੰਜ ਪਿਆਰੇ ਸਾਜੇ ਸੀ ਤੇ ਪੰਜਾਂ ਪਿਆਰਿਆਂ ਦੇ ਕੋਲੋਂ ਖੁਦ ਉਹ ਖੰਡੇ ਬਾਟੇ ਦੀ ਪੌਲ ਪ੍ਰਾਪਤ ਕਰਕੇ ਗੁਰੂ ਖਾਲਸੇ ਵਿੱਚ ਅਭੇਦ ਹੋ ਗਿਆ ਸੀ। ਖਾਲਸਾ ਜੀ, ਉਸ ਸਿਧਾਂਤ ਦੇ ਪਹਿਰੇਦਾਰ ਬਣੀਏ। ਜਿਸ ਤਰ੍ਹਾਂ ਇੱਥੇ ਦੱਸਿਆ ਗਿਆ, ਗਾਜੀ ਸਾਹਿਬ ਨੇ ਗੱਲ ਕੀਤੀ ਆ, ਹੋਰ ਵੀ ਬੁਲਾਰਿਆਂ ਨੇ ਗੱਲ ਕੀਤੀ ਆ। ਸੰਤ ਜਰਨੈਲ ਸਿੰਘ ਨੇ ਵੀ ਸਲਾਹ ਲੈਣ ਵਾਸਤੇ ਪੰਜ ਸਿੰਘਾਂ ਦੀ ਇੱਕ ਕਮੇਟੀ ਬਣਾਈ ਸੀ ਤੇ ਬੇਸ਼ੱਕ ਇਤਿਹਾਸ ਦੇ ਵਿੱਚ ਉਸ ਗੱਲ ਨੂੰ ਪੂਰਨ ਰੂਪ ਦੇ ਵਿੱਚ ਦਰਜ ਨਹੀਂ ਕੀਤਾ ਗਿਆ, ਪਰ ਸੰਤ ਜਰਨੈਲ ਸਿੰਘ ਨੇ ਉਹਨਾਂ ਦੀ ਸਲਾਹ ਵੀ ਲਈ ਔਰ ਜਦੋਂ ਲੋੜ ਪਈ, ਜੇ ਉਹਨਾਂ ਨੇ ਕੋਈ ਕਿਹਾ ਕਿ ਤੁਹਾਨੂੰ ਆਹ ਗੱਲ ਮੰਨਣੀ ਪਏਗੀ, ਉਹਨਾਂ ਦਾ ਹੁਕਮ ਵੀ ਮੰਨਿਆ। ਤੇ ਉਹ ਸੰਤ ਜਰਨੈਲ ਸਿੰਘ ਜਿਨ੍ਹਾਂ ਦੀ ਸ਼ਹਾਦਤ, ਜਿਨ੍ਹਾਂ ਦੇ ਡੁੱਲੇ ਲਹੂ ਦੀ ਮਹਿਕ, ਜਨਰਲ ਸ਼ਬੇਗ ਸਿੰਘ ਦੀ ਸ਼ਹਾਦਤ, ਉਹਨਾਂ ਦੇ ਡੁੱਲੇ ਲਹੂ ਦੀ ਮਹਿਕ, ਭਾਈ ਅਮਰੀਕ ਸਿੰਘ ਦੀ ਸ਼ਹਾਦਤ ਤੇ ਨਾਲ ਜਿਹੜੇ 200-250 ਸਿਰ ਲੱਥ ਯੋਧੇ ਸਨ, ਜਿਨ੍ਹਾਂ ਨੇ ਆਖਰੀ ਸਾਹ ਤੱਕ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਲਈ ਟੈਂਕਾਂ ਤੇ ਤੋਪਾਂ ਨਾਲ ਟੱਕਰ ਲਈ, ਲੋਹੇ ਦੇ ਚਣੇ ਚਬਾਅ ਦਿੱਤੇ, ਲਾਸ਼ਾਂ ਦੇ ਢੇਰ ਲਾ ਦਿੱਤੇ। ਖਾਲਸਾ ਜੀ, ਉਥੋਂ ਉਸ ਮਹਿਕ ਦੇ ਵਿੱਚੋਂ ਜਿਹੜੀ ਖੁਸ਼ਬੂ ਮਿਲਦੀ ਆ, ਉਹ ਖੁਸ਼ਬੂ ਲੈ ਕੇ ਸੰਘਰਸ਼ ਨੂੰ ਅੱਗੇ ਜਾਰੀ ਰੱਖੀਏ। ਪ੍ਰਾਪਤੀ ਤਾਂ ਹੀ ਹੋਣੀ ਹੈ ਜੇ ਗੁਰੂ ਦੇ ਸਿਧਾਂਤਾਂ ਤੇ ਚੱਲਾਂਗੇ, ਗੁਰੂ ਦੇ ਉਪਦੇਸ਼ਾਂ ਨੂੰ ਹਿਰਦੇ ਵਿੱਚ ਵਸਾਵਾਂਗੇ, ਰਵਾਇਤਾਂ ਦੀ ਪਾਲਣਾ ਕਰਾਂਗੇ, ਮਰਜ਼ਾਦਾ ਨੂੰ ਕਾਇਮ ਰੱਖਾਂਗੇ। ਜਿਹੜੇ ਮਰਜ਼ਾਦਾ ਨੂੰ ਤੋੜਦੇ ਆ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਚੁਣੌਤੀ ਦਿੰਦੇ ਆ, ਖਾਲਸਾ ਜੀ ਉਹਨਾਂ ਦੇ ਅੱਗੇ ਦ੍ਰਿੜਤਾ ਧਾਰ ਕੇ ਗੁਰੂ ਦੇ ਸਿਧਾਂਤਾਂ ਦੇ ਪਹਿਰੇਦਾਰ ਬਣ ਕੇ, ਗੁਰੂ ਦੀ ਮਰਜ਼ਾਦਾ ਦੇ ਉੱਤੇ ਚੱਲ ਕੇ, ਗੁਰੂ ਦੀਆਂ ਬਖਸ਼ੀਆਂ ਹੋਈਆਂ, ਖਾਲਸੇ ਦੀਆਂ ਬਖਸ਼ੀਆਂ ਹੋਈਆਂ ਰਵਾਇਤਾਂ ਦੇ ਉੱਤੇ ਚੱਲ ਕੇ ਪ੍ਰਾਪਤੀ ਕਰੀਏ। ਸੱਚੀ ਸ਼ਰਧਾਂਜਲੀ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਨੂੰ ਇਹ ਹੈ। ਵਿਧਾਤਾ ਸਿੰਘ ਤੀਰ ਨੇ ਇੱਕ ਕਿਸੇ ਪੰਥਕ ਆਗੂ ਦੇ ਅੰਤਮ ਅਰਦਾਸ ਦੇ ਸਮਾਗਮ ਦੇ ਵਿੱਚ ਇਹ ਲਾਈਨਾਂ ਕਹੀਆਂ ਸਨ, ਨਾ ਦਿਓ ਸ਼ਰਧਾਂਜਲੀ, ਨਾ ਦਿਓ ਸ਼ਰਧਾਂਜਲੀ, ਸ਼ਰਧਾਂਜਲੀ ਚ ਕੀ ਪਿਆ, ਰੱਖੋਗੇ ਜੇ ਏਕਤਾ, ਮਰਨ ਵਾਲਾ ਜੀ ਪਿਆ। ਖਾਲਸਾ ਜੀ, ਇੱਕ ਸੁਰਤਾ ਵਿੱਚ ਆਈਏ, ਆਪਸੀ ਈਰਖਾ, ਦਵੈਤ, ਸ਼ਖਸੀਅਤ ਟਕਰਾਅ, ਵੈਰ ਭਾਵਨਾ, ਧੜੇਬੰਦੀਆਂ ਦੀਆਂ ਵਲਗਣਾਂ, ਪਾਰਟੀ ਦੀਆਂ ਕੰਧਾਂ, ਇਹਨਾਂ ਸਾਰਿਆਂ ਤੋਂ ਉੱਪਰ ਉੱਠ ਕੇ, ਇਹਨਾਂ ਨੂੰ ਤੋੜ ਕੇ ਗੁਰੂ ਗ੍ਰੰਥ ਤੇ ਗੁਰੂ ਪੰਥ ਅਨੁਸਾਰ ਵਿਚਰੀਏ ਤੇ ਬਖਸ਼ਿਸ਼ ਗੁਰੂ ਨੇ ਕਰਨੀ ਹੈ, ਬਿਰਥੀ ਕਦੇ ਨਾ ਹੋਵੇ।